ਬਾਲੀਵੁੱਡ ਅਦਾਕਾਰਾ ਕੰਗਣਾ ਰਣੌਤ ਇੱਕ ਵਾਰੀ ਫਿਰ ਤੋਂ ਚਰਚਾ ਦੇ ਵਿੱਚ ਹੈ। ਬਾਲੀਵੁੱਡ ਅਦਾਕਾਰਾ ਕੰਗਣਾ ਰਣੌਤ ਨੂੰ ਚਰਚਾਵਾਂ ਦੇ ਵਿੱਚ ਰਹਿਣ ਦਾ ਸ਼ੌਂਕ ਹੈ। ਇਸ ਵਾਰੀ ਉਹ ਚਰਚਾ ਦੇ ਵਿੱਚ ਹੈ। ਉਸਨੇ Punjabi ਗਾਇਕ ਸ਼ੁਭ ਦਾ ਗਾਣਾ ਆਪਣੇ ਇੰਸਟਾਗ੍ਰਾਮ ਸਟੋਰੀ ਦੇ ਉੱਪਰ ਸ਼ੇਅਰ ਕੀਤਾ ਹੈ। ਸ਼ੇਅਰ ਨਹੀਂ ਕੀਤਾ, ਅਸਲ ਦੇ ਵਿੱਚ ਉਸਨੇ ਇਸ ਦੀ ਸਟੋਰੀ ਲਗਾਈ ਹੈ। ਆਪਣੇ ਭਤੀਜੇ ਦੀ ਫੋਟੋ ਤੇ ਉਸਨੇ ਸ਼ੁਭ ਦਾ ਗਾਣਾ ਲਾਇਆ ਹੋਇਆ ਹੈ, ਜੋ ਕਿ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਚਰਚਾ ਦਾ ਵਿਸ਼ਾ ਕਿਉਂ ਹੈ, ਉਹ ਤੁਸੀਂ ਜਾਣਦੇ ਹੀ ਹੋ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ Punjabi ਗਾਇਕ ਸ਼ੁਭ ਤੇ ਕੰਗਣਾ ਰਣੌਤ ਦਾ ਜਿਹੜਾ ਵਿਵਾਦ ਹੈ, ਉਹ ਬਹੁਤ ਜ਼ਿਆਦਾ ਵਾਇਰਲ ਹੋਇਆ ਸੀ। ਵਾਇਰਲ ਕਿਉਂ ਹੋਇਆ ਸੀ? ਵਾਇਰਲ ਹੋਇਆ ਸੀ ਜਦੋਂ Punjabi ਗਾਇਕ ਸ਼ੁਭ ਲੰਡਨ ਦੇ ਵਿੱਚ ਇੱਕ ਸਟੇਜ ਸ਼ੋਅ ਕਰਦਾ ਤਾਂ ਉਸ 'ਤੇ ਹੁੱਡੀ ਫੈਂਕੀ ਜਾਂਦੀ ਹੈ। ਹੁੱਡੀ ਨੂੰ ਚੁੱਕਦਾ ਤਾਂ ਉਸ ਦੇ ਉੱਤੇ ਜੋ ਤਸਵੀਰਾਂ ਸਨ, ਉਸ ਨੂੰ ਲੈ ਕੇ Punjabi ਗਾਇਕ ਸ਼ੁਭ ਦੇ ਉੱਪਰ ਜਿਹੜਾ ਇੱਕ ਨਫ਼ਰਤ ਭਰਿਆ ਸੁਨੇਹਾ ਜਿਹੜਾ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਬਾਲੀਵੁੱਡ ਅਦਾਕਾਰਾ ਕੰਗਣਾ ਰਣੌਤ ਨੇ ਇਸ ਦੀ ਬੜੀ ਚਰਚਾ ਕੀਤੀ ਸੀ। ਉਸਨੇ ਸ਼ੁਭ ਨੂੰ ਬੁਰਾ ਭਲਾ ਕਿਹਾ ਸੀ। ਉਸ ਤੋਂ ਬਾਅਦ ਸ਼ੁਭ ਨੇ ਵੀ ਗਾਣੇ ਦੇ ਵਿੱਚ ਕੰਗਣਾ ਰਣੌਤ ਨੂੰ ਬੜਾ ਤਿੱਖਾ ਜਵਾਬ ਦਿੱਤਾ ਸੀ। ਉਸ ਤੋਂ ਬਾਅਦ ਇਹਨਾਂ ਦੋਨਾਂ ਦਾ ਜਿਹੜਾ ਵਿਵਾਦ ਸੀ, ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਿਹਾ। ਪਰ ਹੁਣ ਕੰਗਣਾ ਰਣੌਤ ਵੱਲੋਂ ਲਾਈ ਗਈ ਸਟੋਰੀ ਦੇ ਉੱਪਰ Punjabi ਗਾਇਕ ਸ਼ੁਭ ਦਾ ਗਾਣਾ ਜਦੋਂ ਲਾਇਆ ਗਿਆ ਤਾਂ ਲੋਕਾਂ ਨੇ ਇਸ ਦੇ ਉੱਪਰ ਬੜੇ ਮਜ਼ੇਦਾਰ ਕਮੈਂਟ ਕੀਤੇ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਕੰਗਣਾ ਰਣੌਤ ਵੱਲੋਂ ਲਾਇਆ ਗਿਆ ਇਹ ਸਟੇਟਸ Punjabi ਗਾਇਕ ਸ਼ੁਭ ਦਾ ਜਿਹੜਾ ਗਾਣਾ ਵਾਇਰਲ ਹੋ ਰਿਹਾ ਤੇ ਲੋਕ ਕਹਿ ਰਹੇ ਨੇ, ਕਿਉਂ ਕੰਗਣਾ ਰਣੌਤ, ਹੁਣ ਕੀ ਹੋ ਗਿਆ? ਤੂੰ ਤਾਂ Punjabi ਗਾਇਕ ਸ਼ੁਭ ਦੇ ਬਾਰੇ ਬਹੁਤ ਮੰਦਾ ਚੰਗਾ ਬੋਲਦੀ ਸੀ ਤੇ ਹੁਣ ਉਸੇ ਦਾ ਗਾਣਾ ਲਾ ਕੇ ਕੀ ਸਾਬਤ ਕਰਨਾ ਚਾਹੁੰਦੀ ਹੈ? ਜਾਂ ਤਾਂ ਫਿਰ ਇਹ ਹੈ ਕਿ Punjabi ਗਾਇਕ ਸ਼ੁਭ ਦੀ ਜਿਹੜੀ ਚੜ੍ਹਾਈ ਹੈ, ਉਸ ਨੂੰ ਕੰਗਣਾ ਰਣੌਤ ਨੇ ਵੀ ਸਵੀਕਾਰ ਕਰ ਲਿਆ। ਪਰ ਜੋ ਵੀ ਹੋਵੇ, ਫੈਨਸ ਇਸ ਦਾ ਜੰਮ ਕੇ ਮਜ਼ਾ ਲੈ ਰਹੇ ਨੇ।